ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਵਿੱਚ ਦੋ ਵੀਡੀਓ ਚੱਲਦੇ ਦੇਖ ਰਹੇ ਹੋ, ਇੱਕ ਸੱਜੇ ਤੇ ਇੱਕ ਖੱਬੇ। ਇਹ ਵੀਡੀਓ ਦੇਖ ਕੇ ਬਹੁਤ ਦਰਦ ਹੋਇਆ ਹਰ ਪੰਜਾਬੀ ਨੂੰ, ਚਾਹੇ ਕੋਈ ਵੀ ਹੈ, ਜਿਹਦਾ ਅੰਦਰ ਦਿਲ ਹੈਗਾ, ਜਜ਼ਬਾਤੀ ਹੈ, ਹਰ ਬੰਦੇ ਨੂੰ ਇਹ ਵੀਡੀਓ ਦੋ ਜਾਂ ਝੰਜੋੜ ਕੇ ਰੱਖਦੀ ਆ। ਇੱਕੋ ਬੇਟੀ ਦੀ ਆ, ਇੱਕੋ ਲੜਕੀ ਆ, ਦੋ ਵੀਡੀਓ ਅਲੱਗ-ਅਲੱਗ ਹੈ। ਇੱਕ ਵੀਡੀਓ ਉਸ ਦਿਨ ਦੀ ਹੈ ਜਿਸ ਦਿਨ ਇਸ ਲੜਕੀ ਦਾ ਵਿਆਹ ਹੁੰਦਾ, ਕਿੱਡੀ ਖੁਸ਼ ਹੈ, ਔਰ ਦੂਸਰੀ ਉਹਦੇ ਬਾਰੇ ਆਪਾਂ ਨੂੰ ਪਤਾ ਹੀ ਹੈ। ਹੁਣ ਇੱਥੇ ਆਪਾਂ ਗੱਲ ਕਰਨੀ ਹੈ ਕਿ ਧੀਆਂ ਦਾ ਦੁੱਖ ਕੀ ਹੁੰਦਾ। ਸਿਆਣੇ ਬਜ਼ੁਰਗ ਪੁਰਾਣੇ ਕਹਿੰਦੇ, ਧੀਆਂ ਰਾਤ ਨੂੰ ਉੱਠ ਕੇ ਨਹੀਂ ਖਾਂਦੀਆਂ। ਸੱਚ ਹੈ, ਇਹਦਾ ਕੋਈ ਮਤਲਬ ਸੀ ਇਹਦਾ ਕੋਈ। ਆਹ ਜਿਹੜੇ ਦੁੱਖ ਆ ਨਾ, ਜਦੋਂ ਇਹੋ ਜਿਹੇ ਰਿਸ਼ਤੇਦਾਰ ਪੱਲੇ ਪੈ ਜਾਂਦੇ ਆ। ਅਜੇ ਇਸ ਲੜਕੀ ਦੇ ਕਹਿੰਦੇ ਕੁਛ ਕੁ ਮਹੀਨੇ ਪਹਿਲਾਂ ਵਿਆਹ ਹੋਇਆ, ਜ਼ਿਆਦਾ ਲੰਮਾ ਟਾਈਮ ਨਹੀਂ ਹੋਇਆ। ਜਿਵੇਂ ਖਬਰਾਂ ਸਾਹਮਣੇ ਆ ਰਹੀਆਂ ਕਿ ਦਾਜ ਦੇ ਲੋਭੀਆਂ ਨੇ ਦਾਜ ਦੀ ਖਾਤਰ ਇਸ ਧੀ ਧਿਆਣੀ ਨੂੰ, ਨੌਜਵਾਨ ਧੀ ਧਿਆਣੀ, ਦਾਜ ਦੀ ਬਲੀ ਚਾੜ੍ਹਤੀ। ਕੀ ਕਹੋਗੇ ਇਹਨਾਂ ਲੋਕਾਂ ਨੂੰ? ਤੁਸੀਂ ਆਪਣੇ ਵਿਚਾਰ ਦੇਣੇ। ਮੈਂ ਤਾਂ ਇਹੋ ਜਿਹੇ ਲੋਕਾਂ ਨੂੰ ਕਹੂੰਗਾ, ਲੱਖ ਦੀ ਲਾਹਨਤ ਆ, ਹਰਦੂ ਲਾਹਨਤ ਆ, ਦੁਰ ਲਾਹਨਤ ਆ, ਨੱਕ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ। ਜੇ ਤੁਹਾਨੂੰ ਗੱਡੀਆਂ ਚਾਹੀਦੀਆਂ, ਮੋਟਰਸਾਈਕਲ ਸਕੂਟਰ ਚਾਹੀਦੇ ਆ, ਫਰਿੱਜਾਂ ਟੀਵੀ ਚਾਹੀਦੇ ਆ, ਕਮਾਈ ਕਰੋ ਬਾਈ, ਕਮਾਈ ਕਰੋ ਤਾਂ ਲਓ। ਪਰ ਜਿਹੜੇ ਇੱਕ ਮਾਂ-ਬਾਪ ਨੇ ਧੀ ਜੰਮੀ, ਉਹ ਧੀ ਪਾਲੀ, ਉਹ ਪੜ੍ਹਾਈ ਪੜ੍ਹਾਈ ਆ, ਕਿੰਨਾ ਖਰਚਾ ਕਰਕੇ ਤੋਰੀ ਹੋਊਗੀ, ਕਿੰਨੇ ਸ਼ਗਨਾਂ ਨਾਲ, ਕਿੰਨੇ ਖੁਸ਼ੀਆਂ ਨਾਲ ਤੋਰੀ ਹੋਊਗੀ, ਤੇ ਅੱਜ ਉਸ ਪਰਿਵਾਰ ਤੋਂ ਰੋਂਦਾ ਝੱਲਿਆ ਨਹੀਂ ਜਾਂਦਾ। ਤੇ ਕੀ ਲੈ ਜਾਣਾ ਇਹੋ ਜਿਹੇ ਲੋਕਾਂ ਨੇ, ਕੀ ਖੱਟ ਜਾਣਾ ਇਹੋ ਜਿਹੇ ਲੋਕਾਂ ਨੇ। ਲਾਹਨਤਾਂ ਖੱਟਣੀਆਂ, ਲਾਹਨਤਾਂ ਖੱਟ ਰਹੇ ਆ ਤੇ ਲਾਹਨਤਾਂ ਖੱਟਣਗੇ। ਸਾਰੀ ਉਮਰ ਵਾਸਤੇ ਕਲੰਕ ਮੱਥੇ ਲਵਾ ਲਿਆ ਉਹਨਾਂ, ਪੀੜ੍ਹੀਆਂ ਦਰ ਪੀੜ੍ਹੀਆਂ ਇਹ ਕਲੰਕ ਮੱਥੇ ਤੇ ਲੱਗਾ ਰਹਿਣਾ, ਮਿਟਣਾ ਨਹੀਂ। ਕਿੰਨੀ ਘਟੀਆ ਤੇ ਗਿਰੀ ਹੋਈ ਸੋਚ ਆ ਲੋਕਾਂ ਦੀ। ਅਸੀਂ ਆਪ ਕਮਾਈ ਨਹੀਂ ਕਰਨੀ ਤੇ ਤਵੱਕੋ ਰੱਖਣੀ ਹੈ ਕਿ ਸਾਨੂੰ ਕੁੜੀ ਵਾਲਿਆਂ ਵੱਲੋਂ ਸਕੂਟਰ ਮਿਲਣ, ਮੋਟਰਸਾਈਕਲ ਮਿਲਣ, ਗੱਡੀਆਂ, ਫਰਿੱਜਾਂ ਜਾਂ ਟੀਵੀ ਕੁਛ ਵੀ ਮਿਲਣ। ਕਿਉਂ? ਇੱਕ ਪਰਿਵਾਰ ਨੇ ਧੀ ਦੇਤੀ, ਉਹ ਪਿੱਛੇ ਕੀ ਰੱਖਿਆ? ਪਰ ਜਰਾ ਸੋਚੋ, ਜਿਹੜੇ ਪਰਿਵਾਰ ਨੇ ਅੱਜ ਤੋਂ ਕੁਛ ਮਹੀਨੇ ਪਹਿਲਾਂ ਇਹ ਧੀ ਬੜੇ ਚਾਵਾਂ ਨਾਲ, ਸ਼ਗਨਾਂ ਨਾਲ ਡੋਲੀ 'ਚ ਪਾਈ ਹੋਊਗੀ, ਤੇ ਅੱਜ ਉਹੀ ਧੀ ਕਿਹੜੇ ਹੱਥਾਂ ਨਾਲ, ਕਿਹੜੇ ਦਿਲ ਨਾਲ, ਕਿਵੇਂ ਅਰਥੀ ਤੇ ਪਾਈ ਹੋਊਗੀ, ਇਹ ਜਰਾ ਸੋਚ ਕੇ ਦੇਖਿਓ, ਸੀਨਾ ਫਟਦਾ। ਪਰਮਾਤਮਾ ਇਹ ਲੋਕਾਂ ਨੂੰ ਸੁਮੱਤ ਬਖਸ਼ੇ, ਜਿਹੜੇ ਇੰਨੇ ਘਟੀਆ ਤੇ ਗਿਰੇ ਹੋਏ ਲੋਕ ਆ, ਜਿਹੜੇ ਕਿ ਧੀ ਨੂੰ ਜਦੋਂ ਸਾੜ ਲੱਗਿਆ ਜਾਂ ਮਾਰ ਲੱਗਿਆ, ਇੱਕ ਮਿੰਟ ਲਾਇਆ, ਸੋਚਿਆ ਹੀ ਨਹੀਂ ਕਿ ਉਸ ਪਰਿਵਾਰ ਦੇ ਦਿਲ ਤੇ ਕੀ ਬੀਤੂਗੀ, ਜੋ ਧੀ ਧਿਆਣੀ ਜਿਹਨੇ ਪਤਾ ਨਹੀਂ ਕਿੰਨੇ ਚਾਵਾਂ ਨਾਲ, ਕਿੰਨੀਆਂ ਰੀਝਾਂ ਦਿਲ 'ਚ ਪਰੋਈਆਂ ਹੋਣਗੀਆਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਪਰ ਉਹ ਸਭ ਕੁਛ ਇੱਕ ਕੱਚੀ ਖੱਦ ਵਿੱਚ ਸੜ ਕੇ ਸੁਆਹ ਹੋ ਗਿਆ। ਲੱਖ ਦੀ ਲਾਹਨਤ ਹੈ।